ਨਮਸਕਾਰ, ਆਕਾਸ਼ਵਾਣੀ ਦਾ ਇਹ jalandhar ਕੇਂਦਰ ਹੈ। ਹੁਣ ਤੁਸੀਂ ਸਰਬਜੀਤ ਕੌਰ ਤੋਂ ਪ੍ਰਾਦੇਸ਼ਿਕ ਖ਼ਬਰਾਂ ਸੁਣੋ। ਭਾਰਤ ਦੇ ਪਹਿਲੇ ਸੂਰਜੀ ਮਿਸ਼ਨ ਆਦਿੱਤਿਆ ਐਲ ਵਨ ਪੁਲਾੜ ਯਾਨ ਨੇ ਸੂਰਜ ਧਰਤੀ ਐਲ ਵਨ ਬਿੰਦੂ ਦੇ ਦੁਆਲੇ ਆਪਣਾ ਪਹਿਲਾ ਕੋਰੋਨਲ ਚੱਕਰ ਪੂਰਾ ਕਰ ਲਿਆ ਹੈ। ਭਾਰਤੀ ਪੁਲਾੜ ਖੋਜ ਸੰਗਠਨ ਇਸਰੋ ਨੇ ਕੱਲ੍ਹ ਕਿਹਾ ਕਿ ਇਸ ਦੀਆਂ ਸਟੇਸ਼ਨ ਕੀਪਿੰਗ ਪ੍ਰਕਿਰਿਆਵਾਂ ਨੇ ਦੂਜੇ ਕੋਰੋਨਾ ਆਰਬਿਟ ਵਿੱਚ ਸੁਚਾਰੂ ਟ੍ਰਾਂਸਫਰ ਨੂੰ ਯਕੀਨੀ ਬਣਾਇਆ ਹੈ। ਆਦਿੱਤਿਆ ਐਲ ਵਨ ਮਿਸ਼ਨ ਦੋ ਸਤੰਬਰ ਦੋ ਹਜ਼ਾਰ ਤੇਈ ਨੂੰ ਲਾਂਚ ਕੀਤਾ ਗਿਆ ਸੀ। ਇਹ ਲੌਂਗਰੈਂਜੀਅਨ ਪੁਆਇੰਟ ਐਲ ਵਨ ਤੇ ਇੱਕ ਭਾਰਤੀ ਸੂਰਜੀ ਨਿਗਰਾਨ ਹੈ। ਇਸ ਨੂੰ ਛੇ ਜਨਵਰੀ ਦੋ ਹਜ਼ਾਰ ਚੌਵੀ ਨੂੰ ਇਸ ਦੇ ਟੀਚੇ ਵਾਲੇ ਹੋਲੋ ਆਰਬਿਟ ਵਿੱਚ ਸ਼ਾਮਿਲ ਕੀਤਾ ਗਿਆ ਸੀ। ਨੀਤੀ ਆਯੋਗ ਦਾ ਐਸਪੀਰੇਸ਼ਨਲ ਜ਼ਿਲ੍ਹਾ ਅਤੇ ਬਲਾਕ ਪ੍ਰੋਗਰਾਮ ਭਾਰਤ ਸਰਕਾਰ ਦੀ ਇੱਕ ਪਹਿਲਕਦਮੀ ਹੈ, ਜਿਸ ਤਹਿਤ ਵੱਖ-ਵੱਖ ਮਾਪਦੰਡਾਂ ਵਿੱਚ ਪਛੜ ਰਹੇ ਜ਼ਿਲ੍ਹਿਆਂ ਦੀ ਕਾਰਗੁਜ਼ਾਰੀ ਵਿੱਚ ਸੁਧਾਰ ਅਤੇ ਆਰਥਿਕ ਵਿਕਾਸ ਕਰਨਾ ਹੈ। ਜ਼ਿਲ੍ਹਿਆਂ ਨੂੰ ਵੱਖ-ਵੱਖ ਖਾਸ ਖੇਤਰਾਂ ਵਿੱਚ ਅੱਗੇ ਲਿਜਾਣ ਲਈ ਐਸਪੀਰੇਸ਼ਨਲ ਜ਼ਿਲ੍ਹਾ ਤੇ ਬਲਾਕ ਪ੍ਰੋਗਰਾਮ ਕਰਵਾਏ ਜਾ ਰਹੇ ਨੇ। punjab ਦੇ ਫਿਰੋਜ਼ਪੁਰ ਅਤੇ ਮੋਗਾ ਜ਼ਿਲ੍ਹਿਆਂ ਤੋਂ ਇਲਾਵਾ ਗੁਰਦਾਸਪੁਰ, ਅੰਮ੍ਰਿਤਸਰ, jalandhar, ਕਪੂਰਥਲਾ ਅਤੇ ਸੰਗਰੂਰ ਜ਼ਿਲ੍ਹਿਆਂ ਦੇ ਕੁਝ ਬਲਾਕ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਨੇ। ਹੁਣ ਐਸਪੀਰੇਸ਼ਨਲ ਜ਼ਿਲ੍ਹਾ ਤੇ ਬਲਾਕ ਪ੍ਰੋਗਰਾਮ ਤਹਿਤ ਮਹੱਤਵਪੂਰਨ ਛੇ ਪਹਿਲੂਆਂ ਦਾ ਸੰਪੂਰਨਤਾ ਅਭਿਆਨ ਭਲਕੇ ਚਾਰ ਜੁਲਾਈ ਤੋਂ ਚਲਾਇਆ ਜਾ ਰਿਹਾ ਹੈ। punjab ਦੇ ਮਾਲੀਏ ਯੋਜਨਾ, ਆਬਕਾਰੀ ਅਤੇ ਕਰ ਬਾਰੇ ਮੰਤਰੀ ਹਰਪਾਲ ਸਿੰਘ ਚੀਮਾ ਨੇ ਐਲਾਨ ਕੀਤਾ ਹੈ ਕਿ ਸੂਬਾ ਸਰਕਾਰ ਨੇ ਬਕਾਇਆ ਵਸੂਲੀ ਲਈ punjab ਯਕਮੁਸ਼ਤ ਨਿਪਟਾਰਾ ਸੋਧ ਯੋਜਨਾ ਤਹਿਤ ਅਰਜ਼ੀਆਂ ਦਾਖਲ ਕਰਨ ਦੀ ਆਖਰੀ ਤਰੀਕ ਸੋਲਾਂ ਅਗਸਤ ਤੱਕ ਵਧਾ ਦਿੱਤੀ ਹੈ। ਇੱਕ ਪ੍ਰੈਸ ਬਿਆਨ ਵਿੱਚ ਉਨ੍ਹਾਂ ਕਿਹਾ ਕਿ ਇਸ ਸਕੀਮ ਦੀ ਸਮਾਂ ਸੀਮਾ ਵਿੱਚ ਵਾਧਾ ਕਰਨ ਦਾ ਉਦੇਸ਼ ਕੇਸਾਂ ਦੀ ਪਾਲਣਾ ਦੇ ਬੋਝ ਨੂੰ ਘਟਾਉਣਾ ਤੇ ਵਪਾਰ ਦੇ ਉਦਯੋਗ ਨੂੰ ਜੀ ਐਸ ਟੀ ਪ੍ਰਣਾਲੀ ਅਧੀਨ ਆਪਣੀ ਪਾਲਣਾ ਨੂੰ ਵਧਾਉਣ ਦੇ ਯੋਗ ਬਣਾਉਣਾ ਹੈ। punjab ਸਰਕਾਰ ਸੂਬੇ ਵਿੱਚ ਖੇਤੀਬਾੜੀ ਬੁਨਿਆਦੀ ਢਾਂਚਾ ਫੰਡ ਏ I F ਨੂੰ ਉਤਸ਼ਾਹਤ ਕਰਨ ਵਿੱਚ ਲਗਾਤਾਰ ਮਿਸਾਲੀ ਕਦਮ ਚੁੱਕ ਰਹੀ ਹੈ। ਸੂਬੇ ਨੇ ਏ I F scheme ਅਧੀਨ ਸਭ ਤੋਂ ਵੱਧ ਪ੍ਰਵਾਨਿਤ ਪ੍ਰੋਜੈਕਟਾਂ ਨਾਲ ਲਗਾਤਾਰ ਕਈ ਮਹੀਨਿਆਂ ਤੋਂ ਭਾਰਤ ਵਿੱਚ ਆਪਣਾ ਪਹਿਲਾ ਸਥਾਨ ਬਰਕਰਾਰ ਰੱਖਿਆ ਹੋਇਆ ਹੈ। ਇਹ ਜਾਣਕਾਰੀ ਬਾਗਬਾਨੀ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਨੇ ਦਿੱਤੀ ਹੈ। ਉਨ੍ਹਾਂ ਦੱਸਿਆ ਕਿ ਸਭ ਤੋਂ ਵੱਧ ਪ੍ਰੋਜੈਕਟਾਂ ਨੂੰ ਮਨਜ਼ੂਰੀ ਦੇਣ ਵਾਲੇ ਦੇਸ਼ ਦੇ ਸਿਖਰਲੇ ਦਸ ਜ਼ਿਲ੍ਹਿਆਂ ਵਿੱਚ punjab ਦੇ ਨੌਂ ਜ਼ਿਲ੍ਹੇ ਸ਼ਾਮਿਲ ਨੇ। ਉਨ੍ਹਾਂ ਦੱਸਿਆ ਕਿ punjab ਨੇ ਕਿਸਾਨ ਭਲਾਈ ਲਈ ਚੌਦਾਂ ਹਜ਼ਾਰ ਇੱਕ ਸੌ ਨੜਿਨਵੇਂ ਅਹਿਮ ਪ੍ਰੋਜੈਕਟਾਂ ਨੂੰ ਪ੍ਰਵਾਨਗੀ ਦਿੱਤੀ ਏ। ਇਹ ਪ੍ਰਾਪਤੀ ਨਾ ਸਿਰਫ ਏ I F scheme ਅਧੀਨ punjab ਦੀ ਸਥਿਤੀ ਨੂੰ ਮਜ਼ਬੂਤ ਕਰਦੀ ਏ, ਸਗੋਂ ਸੂਬੇ ਵਿੱਚ ਖੇਤੀਬਾੜੀ ਪੱਖੀ ਪ੍ਰਗਤੀਸ਼ੀਲ ਮਾਹੌਲ ਅਤੇ ਵਾਢੀ ਉਪਰੰਤ ਪ੍ਰਬੰਧਨ ਸੰਬੰਧੀ ਬੁਨਿਆਦੀ ਢਾਂਚੇ ਦੇ ਵਿਕਾਸ ਨੂੰ ਵੀ ਦਰਸਾਉਂਦੀ ਏ। ਕੇਂਦਰ ਸਰਕਾਰ ਵੱਲੋਂ ਤਿਆਰ ਤਿੰਨ ਨਵੇਂ ਅਪਰਾਧਿਕ ਕਾਨੂੰਨ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਭਾਰਤੀ ਸਾਕਸ਼ ਅਧਿਨਿਯਮ ਦੋ ਹਜ਼ਾਰ ਤੇਈ ਲਾਗੂ ਹੋ ਗਏ ਨੇ। ਮੁਕਤਸਰ ਜ਼ਿਲ੍ਹੇ ਦੇ ਐਸਐਸਪੀ ਭਾਗੀਰਥ ਸਿੰਘ ਮੀਣਾ ਨੇ ਦੱਸਿਆ ਕਿ ਇਨ੍ਹਾਂ ਕਾਨੂੰਨਾਂ ਬਾਰੇ ਪੁਲਿਸ ਮੁਲਾਜ਼ਮਾਂ ਨੂੰ ਵੀ ਸਿਖਲਾਈ ਦਿੱਤੀ ਗਈ ਏ।
ਜੋ ਪੂਰੇ ਭਾਰਤ ਵਰਸ਼ ਦੇ ਵਿੱਚ ਤਿੰਨ ਜੋ ਨਵੇਂ ਕ੍ਰਿਮੀਨਲ ਲਾਜ਼ ਲਾਗੂ ਹੋਏ ਹੈਗੇ, ਉਹਦੇ ਵਿੱਚ ਅਸੀਂ ਹਰ ਥਾਣੇ ਦੇ ਵਿੱਚ ਸਾਡੇ ਐਸਐਚਓ ਸਾਹਿਬਾਨ ਔਰ ਜੀਓ ਸਾਹਿਬਾਨ ਵੱਲੋਂ ਲੋਕਾਂ ਨੂੰ ਬੁਲਾ ਕੇ ਔਰ ਉਹਨਾਂ ਦੇ ਬਾਰੇ ਅਵੇਅਰ ਕੀਤਾ ਗਿਆ ਹੈਗਾ ਕਿ ਕੀ ਕੀ ਨਵੇਂ ਪ੍ਰੋਵੀਜ਼ਨ ਇਹਦੇ ਵਿੱਚ ਐਡ ਕੀਤੇ ਹੋਏ ਹੈਗੇ। ਇਹਦੇ ਨਾਲ ਹੀ ਅਸੀਂ ਜੋ ਸਾਡੀ ਪੁਲਿਸ ਫੋਰਸ ਹੈਗੀ, ਸਾਡੇ ਅਫਸਰ ਸਾਹਿਬਾਨ ਹੈ, ਸਾਰਿਆਂ ਨੂੰ ਅਸੀਂ ਵੱਖ-ਵੱਖ ਟਾਈਮਾਂ ਦੇ ਬੁਲਾ ਕੇ ਔਰ ਜੂਨ ਮੰਥ ਦੇ ਵਿੱਚ ਟ੍ਰੇਨਿੰਗ ਸੈਮੀਨਾਰ ਆਰਗੇਨਾਈਜ਼ ਕਰਵਾਏ ਹੈਗੇ, ਤਾਂ ਕਿ ਸਾਡੀ ਫੋਰਸ ਜੋ ਨਵੇਂ ਕਾਨੂੰਨ ਹੈ उनके बारे में पूरी तरह से ਜਾਣੂ ਹੋ ਸਕੇ।
ਉਧਰ ਪਠਾਨਕੋਟ ਤੋਂ ਐਡਵੋਕੇਟ ਜਤਿੰਦਰ ਦੇਵ ਸ਼ਰਮਾ ਵੀ ਇਨ੍ਹਾਂ ਤਿੰਨ ਕਾਨੂੰਨਾਂ ਨੂੰ ਲੋਕ ਹਿੱਤ ਵਿੱਚ ਦੱਸਦੇ ਨੇ।
ਹਿੰਦੁਸਤਾਨ ਦੀ ਸਰਕਾਰ ਨੇ ਨਵੇਂ ਤਿੰਨ ਕਾਨੂੰਨ ਬਣਾਏ ਆ, ਜਿਹੜੀ ਕਾਨੂੰਨਾਂ ਦੀ ਬਹੁਤਾਇਤ ਸੀ ਨਾ ਅੱਗੇ, ਕਈ ਸੌ ਕਾਨੂੰਨ ਐਸੇ ਸੀ ਜਿਨ੍ਹਾਂ ਦੀ ਕੋਈ ਯੂਜ਼ ਨਹੀਂ ਸੀ ਹੁੰਦਾ ਔਰ ਬਿਨਾਂ ਕਾਰਨ ਤੋਂ ਕਾਨੂੰਨ ਦੀਆਂ ਕਿਤਾਬਾਂ 'ਚ ਲਿਖੇ ਹੁੰਦੇ ਸੀਗੇ, ਕਿਸੇ ਕੰਮ ਨਹੀਂ ਸੀ ਆਉਂਦੇ। ਹੁਣ ਪ੍ਰੈਕਟੀਕਲ ਅਪਰੋਚ ਰੱਖਦੇ ਹੋਏ ਜਿਹੜੀ ਕੇਂਦਰ ਸਰਕਾਰ ਹੈ, ਉਹਨਾਂ ਨੇ ਇਹ ਜਿਹੜੇ ਨਵੇਂ ਤਿੰਨ ਕਾਨੂੰਨ ਬਣਾਏ ਆ, ਇਹਦੇ ਨਾਲ ਲੋਕਾਂ ਨੂੰ ਜਲਦੀ ਔਰ ਤਵਰਿਤ ਨਿਆਂ ਜਿਹੜਾ ਉਹ ਮਿਲੇਗਾ। ਇਹ ਬਹੁਤ ਵਧੀਆ ਔਰ ਲੋਕਾਂ ਦੇ ਹਿੱਤ 'ਚ ਹੈ।
To Punjab NCC battalion ਦੇ ਅਧੀਨ ਚਲਾਇਆ ਜਾ ਰਿਹਾ ਦਸ ਦਿਨ ਦਾ ਦਿਨ ਰਾਤ ਦਾ ਸਾਲਾਨਾ ਸਾਂਝਾ ਫੌਜੀ ਸਿਖਲਾਈ ਕੈਂਪ ਖਤਮ ਹੋ ਗਿਆ ਹੈ। ਇਸ ਕੈਂਪ ਵਿੱਚ ਛੇ ਸੌ ਕੈਡਿਟਸ ਨੂੰ ਟ੍ਰੇਨਿੰਗ ਦਿੱਤੀ ਗਈ। ਕੈਡਿਟਸ ਨੂੰ ਬੈਟਲਫੀਲਡ ਫੀਲਡ ਕਰਾਫਟ ਡਰਿਲ, ਹਥਿਆਰਾਂ ਨੂੰ ਖੋਲ੍ਹਣਾ ਤੇ ਜੋੜਨਾ, ਨਕਸ਼ਿਆਂ ਦਾ ਅਧਿਐਨ, ਲੀਡਰਸ਼ਿਪ ਅਤੇ ਐਨਸੀਸੀ ਦੇ ਫਾਇਦਿਆਂ ਸੰਬੰਧੀ ਜਾਣਕਾਰੀ ਦਿੱਤੀ ਗਈ। ਕੈਂਪ ਕਮਾਂਡੈਂਟ ਕਰਨਲ ਵਿਨੋਦ ਜੋਸ਼ੀ ਨੇ ਦੱਸਿਆ ਕਿ ਕੈਡਿਟਸ ਨੂੰ ਇਨ੍ਹਾਂ ਦਸ ਦਿਨਾਂ ਦੇ ਅੰਦਰ ਫੌਜੀ ਜੀਵਨ ਸੰਬੰਧੀ ਸਿਖਲਾਈ ਦਿੱਤੀ ਗਈ ਤਾਂ ਜੋ ਆਪਣੇ ਅੰਦਰ ਅਨੁਸ਼ਾਸਨ ਤੇ ਮਿਹਨਤ ਦੇ ਗੁਣ ਵਿਕਸਿਤ ਕਰ ਸਕਣ। ਉਹਨਾਂ ਦੱਸਿਆ ਕਿ ਕੈਡਿਟਾਂ ਦੀ ਬਹੁਪੱਖੀ ਪ੍ਰਤਿਭਾ ਨੂੰ ਨਿਖਾਰਨ ਲਈ ਮਹਿਲਾ ਸ਼ਕਤੀਕਰਨ ਅਤੇ ਸਿਹਤ ਸੰਭਾਲ, ਫਾਇਰ ਬ੍ਰਿਗੇਡ ਤੇ ਆਫਤ ਪ੍ਰਬੰਧਨ, ਪੋਸਕੋ ਐਕਟ, ਸੈਕਸ ਉਤਪੀੜਨ ਅਤੇ ਸਾਈਬਰ ਕ੍ਰਾਈਮ ਵਰਗੇ ਵਿਸ਼ਿਆਂ ਉੱਤੇ ਵਿਸ਼ੇਸ਼ ਲੈਕਚਰ ਕਰਵਾਏ ਗਏ। ਮੌਨਸੂਨ punjab ਪਹੁੰਚ ਗਿਆ, ਪਰ ਹੁਣ ਤੱਕ ਉਮੀਦ ਮੁਤਾਬਿਕ ਮੀਂਹ ਨਹੀਂ ਪੈ ਰਿਹਾ। ਇਸ ਕਾਰਨ ਗਰਮੀ ਅਤੇ ਹੁਮਸ ਵਾਲਾ ਮੌਸਮ ਬਣਿਆ ਹੋਇਆ ਹੈ। ਪਿਛਲੇ ਚੌਵੀ ਘੰਟਿਆਂ ਵਿੱਚ jalandhar ਸਮੇਤ ਕਈ ਜ਼ਿਲ੍ਹਿਆਂ ਵਿੱਚ ਬਾਰਿਸ਼ ਹੋਈ ਹੈ। ਇਹਨਾਂ ਵਿੱਚ ਮੋਹਾਲੀ ਵਿੱਚ ਸਤਾਰਾਂ ਦਸ਼ਮਲਵ ਪੰਜ ਮਿਲੀਮੀਟਰ ਅਤੇ ਰੂਪਨਗਰ ਵਿੱਚ ਪੰਜ ਦਸ਼ਮਲਵ ਪੰਜ ਮਿਲੀਮੀਟਰ ਮੀਂਹ ਸ਼ਾਮਿਲ ਹੈ। ਇਸ ਦੇ ਨਾਲ ਹੀ ਪ੍ਰਾਦੇਸ਼ਿਕ ਖ਼ਬਰਾਂ ਖਤਮ ਹੋਈਆਂ। ਨਮਸਕਾਰ।